ਹਾਂਜੀ, video ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਸੋ ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਨਵੀਂ video ਲੈ ਕੇ ਹਾਜ਼ਰ ਹੋਏ ਹਾਂ। ਅੱਜ ਜਿਹੜੀ video ਹੈਗੀ ਆ, ਇਹ ਆਪਾਂ ਸੂਟ ਦੀ ਕਟਿੰਗ ਬਾਰੇ ਤੁਹਾਨੂੰ ਦੱਸਾਂਗੇ। ਇਹ ਜਿਹੜਾ ਕੱਪੜਾ ਹੈਗਾ ਵਾ, ਸਟੱਫ ਹੈਗਾ ਵਾ, ਇਹ ਕਾਟਨ ਆ ਤੇ ਇਹ ਮੈਚਿੰਗ ਸੂਟ ਆ ਤੇ ਤੁਸੀਂ ਵੇਖ ਸਕਦੇ ਹੋ ਇਹਨੂੰ, ਬਹੁਤ ਹੀ ਪਿਆਰਾ ਜਿਹਾ ਲੱਗਦਾ ਪਿਆ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਇਹਦੇ ਜਿਹੜੇ ਫਲਾਵਰ ਆ, ਇਹਦੀ ਸਾਈਡ ਆਪਾਂ ਦੇਖਾਂਗੇ ਕਿ ਹਨਾ ਇਹ ਕਈ ਵਾਰ ਹੋ ਜਾਂਦਾ ਇੱਕ ਸਾਈਡ ਦੇ ਫਲਾਵਰ ਨੀਚੇ ਨੂੰ ਹੋ ਜਾਂਦੇ, ਇੱਕ ਦੇ ਉੱਪਰ ਨੂੰ ਹੋ ਜਾਂਦੇ। ਇਹ ਆਪਾਂ ਖਾਸ ਧਿਆਨ ਰੱਖਣਾ ਹੁੰਦਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਆਪਾਂ ਕਿਹੜੀ ਸਾਈਡ ਨੂੰ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਾਰਾ ਕੱਪੜੇ ਨੂੰ ਜਾਣੀ ਕਿ ਖੋਲ੍ਹ ਲਿਆ ਵਾ ਤੇ ਆਹ ਤੁਸੀਂ ਵੇਖ ਸਕਦੇ ਹੋ ਹਨਾ, ਇਹਨਾਂ ਦੇ ਜਿਹੜੇ ਆ ਫਲਾਵਰ ਦੇ ਮੂੰਹ ਆ ਗੁਲਾਬ ਦੇ ਹਨਾ, ਇਹ ਉੱਪਰ ਨੂੰ ਆ ਤੇ ਆਹ ਵਾਲੇ ਵੇਖੋ ਤੁਸੀਂ ਨੀਚੇ ਨੂੰ ਆ। ਇਹ ਇਸੇ ਤਰ੍ਹਾਂ ਹੀ ਆਪਣੇ ਇੱਕ ਸਾਈਡ ਦੇ ਉੱਪਰ ਨੂੰ ਆ ਜਾਂਦੇ, ਇੱਕ ਸਾਈਡ ਦੇ ਨੀਚੇ ਨੂੰ ਹੋ ਜਾਂਦੇ ਆ। ਸੋ ਆਪਾਂ ਇਹਨੂੰ ਜਦੋਂ ਕੱਪੜੇ ਦੀ ਕਟਿੰਗ ਕਰਾਂਗੇ, ਇਹਨੂੰ ਆਪਾਂ ਘੁਮਾਵਾਂਗੇ। ਕੱਪੜਾ ਨਾ ਇਕੱਠਾ ਹੋ ਰਿਹਾ, ਪ੍ਰੈਸ ਮਾਰਨ ਵਾਲੀ ਆ ਇਹਦੇ ਉੱਪਰ। ਪਤਾ ਨਹੀਂ ਹੁਣ ਕਿਹੜਾ ਚੱਲੇਗਾ ਸ਼ੌਕ ਇਹਦੇ ਉੱਪਰ। ਸਾਡੀ ਹੈਗੀ ਜਿਹੜੀ ਲੰਬਾਈ ਆ 42 ਤਿਆਰ ਆ ਤੇ ਅਸੀਂ 46 ਇੰਚ ਕਟਾਈ ਕਰਾਂਗੇ। ਇਹ ਆਪਾਂ ਜਿਹੜਾ ਇਹ 42 ਇੰਚ ਤਿਆਰ ਕਰਨਾ ਵਾ ਤੇ ਅਸੀਂ ਇਹਦੀ 46 ਇੰਚ ਜਿਹੜੀ ਇਹ ਲੰਬਾਈ ਟੋਟਲੀ ਰੱਖ ਲਈ ਆ ਤੇ ਦੋਨਾਂ ਸਾਈਡਾਂ ਦਾ ਆਪਾਂ ਇਸੇ ਤਰੀਕੇ ਨਾਲ ਕੱਪੜਾ ਜਿਹੜਾ ਵੱਧ ਰੱਖਾਂਗੇ। ਤੁਸੀਂ 4 ਇੰਚ ਵੀ ਪਲੱਸ ਕਰ ਸਕਦੇ ਹੋ ਤੇ ਤੁਸੀਂ 3 ਇੰਚ ਵੀ ਪਲੱਸ ਕਰ ਸਕਦੇ ਹੋ। ਜਿਹੜਾ ਅਸੀਂ 26 ਇੰਚ ਘੇਰਾ ਲੈ ਲਾਂਗੇ, 22 ਇੰਚ ਤਿਆਰ ਤੇ 4 ਇੰਚ ਪਲੱਸ ਕਰਾਂਗੇ ਕਿਉਂਕਿ ਅਸੀਂ ਲੈਸ ਵਗੈਰਾ ਡਿਜ਼ਾਈਨਿੰਗ ਕਰਨੀ ਆ ਤੇ ਫਿਰ ਥੋੜਾ ਵੱਧ ਹੀ ਚੱਲਾਂਗੇ।
ਲਓ ਜੀ, ਹੁਣ ਆਪਾਂ ਜਿਹੜੀ ਨਿਸ਼ਾਨੀ ਲਾਈ ਹੋਈ 26 ਇੰਚ ਤੇ, ਇੱਥੋਂ ਆਪਾਂ ਕਟਿੰਗ ਕਰਾਂਗੇ। ਥੋੜ੍ਹੀ ਜਿਹੀ ਲੈਂਥ ਸਾਡੀ ਜਿਹੜੀ ਉਹ ਘੱਟ ਰਹਿ ਗਈ ਆ, ਕਿਉਂਕਿ ਕੱਪੜਾ ਹਨਾ ਘੱਟ ਸੀਗਾ ਤੇ ਹੁਣ ਆਪਾਂ ਨੂੰ ਕੋਈ ਡਿਜ਼ਾਈਨ ਵਗੈਰਾ ਬਣਾਉਣਾ ਪੈਣਾ ਵਾ ਇਹਦਾ ਘੇਰੇ ਦਾ, ਤਾਂ ਕਰਕੇ ਥੋੜ੍ਹੀ ਥੋੜ੍ਹੀ ਲੰਬਾਈ ਜਿਹੜੀ ਅਸੀਂ ਬਣਾਵਾਂਗੇ, ਵੱਧ ਕਰਾਂਗੇ। ਲਓ ਜੀ, ਹੁਣ ਆਪਾਂ ਇਹਦੀ ਸਾਈਡ ਘੁਮਾਵਾਂਗੇ ਤੇ ਜਿਹੜੇ ਫੁੱਲਾਂ ਦੇ ਮੂੰਹ ਇੱਕ ਸਾਈਡ ਨੂੰ ਕਰਾਂਗੇ। ਲਓ ਜੀ, ਇਸ ਤਰੀਕੇ ਤੁਸੀਂ ਵੇਖ ਲੈਣਾ ਕਿ ਹੁਣ ਸਾਡੇ ਦੋਨੀ ਸਾਈਡ ਫੁੱਲਾਂ ਦੇ ਮੂੰਹ ਉੱਪਰ ਨੂੰ ਆਉਣਗੇ। ਹੁਣ ਆਪਾਂ ਇੱਧਰਲੀ ਸਾਈਡ ਮੋਢਾ ਕੱਟਾਂਗੇ। ਇਹ ਤੁਹਾਡੀ ਮਰਜ਼ੀ ਕਿ ਤੁਸੀਂ ਫੁੱਲਾਂ ਦੇ ਮੂੰਹ ਉੱਪਰ ਕਰਨਾ ਚਾਹੁੰਦੇ ਕਿ ਨੀਚੇ ਨੂੰ ਕਰਨਾ ਚਾਹੁੰਦੇ ਹੋ, ਇਹ ਤਾਂ ਆਪੋ ਆਪਣੀ ਪਸੰਦ ਹੁੰਦੀ ਹੈ ਨਾ। ਹੁਣ ਆਪਾਂ ਇੱਧਰੋਂ ਮੋਢਾ ਕੱਟਾਂਗੇ। ਲਓ ਜੀ, ਹੁਣ ਆਪਾਂ ਇੱਦਾਂ ਹੀ ਮੋਢੇ ਦੀ ਕਟਾਈ ਤੇ ਫਿਟਿੰਗ ਦੇ ਨਿਸ਼ਾਨ ਲਗਾ ਦੇਣੇ। ਅਸੀਂ ਪਹਿਲਾਂ ਵੀ ਆਪਣੀਆਂ video ਹਨਾ ਫਿਟਿੰਗ ਦੇ ਨਿਸ਼ਾਨ ਤੇ ਕਟਾਈ ਬਾਰੇ ਅਪਲੋਡ ਕੀਤੀਆਂ ਹੋਈਆਂ ਸਾਡੇ ਚੈਨਲ ਤੇ, ਤੁਸੀਂ ਉੱਥੋਂ ਵੇਖ ਸਕਦੇ ਹੋ। ਤੇ ਇਹ ਕਿਸੇ ਵੀਰ ਭੈਣ ਨੇ ਮੈਸੇਜ ਕੀਤਾ ਸੀ ਕਿ ਸਾਨੂੰ ਦੱਸੋ ਹਨਾ ਫਲਾਵਰ ਦੇ ਮੂੰਹ ਕਿੱਦਾਂ ਕਰਨੇ ਹੁੰਦੇ ਆ, ਇਸ ਕਰਕੇ ਸਪੈਸ਼ਲੀ ਇਹ video ਬਣਾਈ ਸੀ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ video ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ video ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।